ਆਸਟ੍ਰੇਲੀਆ ਦੇ ਹਰਫਨ ਮੌਲਾ ਖਿਡਾਰੀ ਸ਼ੇਨ ਵਾਟਸਨ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਲਿਆ। ਇੰਗਲੈਂਡ ਖਿਲਾਫ ਵਨਡੇ ਸੀਰੀਜ਼ ਦੇ ਦੌਰਾਨ ਵਾਟਸਨ ਦੀ ਮਾਸਪੇਸ਼ੀਆਂ 'ਚ ਇੰਜਰੀ ਹੋ ਗਈ। ਇਸ ਤੋਂ ਪਹਿਲਾਂ ਵੀ ਵਾਟਸਨ ਨੂੰ ਇੰਜਰੀ ਕਾਰਨ ਕਈ ਵਾਰ ਕ੍ਰਿਕਟ ਦੀ ਖੇਡ ਤੋਂ ਦੂਰ ਰਹਿਣਾ ਪਿਆ। ਵਾਰ-ਵਾਰ ਇੰਜਰੀਆਂ ਨਾਲ ਜੂਝ ਰਹੇ ਵਾਟਸਨ ਆਪਣੇ ਫਿਟਨੈਸ ਤੋਂ ਇੰਨੇ ਪਰੇਸ਼ਾਨ ਹੋ ਗਏ ਸਨ ਕਿ ਇਸ ਖਿਡਾਰੀ ਨੇ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਦਿੱਤਾ। ਵਾਟਸਨ ਲਈ ਇੰਜਰੀ ਨਾਲ ਜੂਝਣਾ ਇੰਨੀ ਵੱਡੀ ਪਰੇਸ਼ਾਨੀ ਬਣ ਚੁੱਕਿਆ ਸੀ ਕਿ ਇਸ ਖਿਡਾਰੀ ਨੇ ਅਚਾਨਕ ਹੀ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣ ਦਾ ਮਨ ਬਣਾ ਲਿਆ। ਸੰਨਿਆਸ ਦਾ ਐਲਾਨ ਕਰਦਿਆਂ ਵਾਟਸਨ ਨੇ ਕਿਹਾ ਕਿ ਜੋ ਬੁਲੰਦੀਆਂ ਟੈਸਟ ਕ੍ਰਿਕਟ 'ਚੋਂ ਹਾਸਲ ਕਰਨਾ ਚਾਹੁੰਦੇ ਸਨ ਅਤੇ ਜੋ ਕੁਝ ਉਹ ਟੈਸਟ ਕ੍ਰਿਕਟ 'ਚ ਕਰਕੇ ਵਿਖਾਉਣਾ ਚਾਹੁੰਦੇ ਸੀ, ਉਸ 'ਚੋਂ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ, ਪਰ ਆਪਣੇ ਦੇਸ਼ ਲਈ 50 ਤੋਂ ਵੱਧ ਟੈਸਟ ਮੈਚ ਖੇਡਣਾ ਅਤੇ ਆਪਣੀ ਟੀਮ ਦੀ ਕਪਤਾਨੀ ਕਰਨ ਦਾ ਮੌਕਾ ਮਿਲਣਾ ਇੱਕ ਵੱਡੀ ਗੱਲ ਸੀ। ਵਾਟਸਨ ਨੇ ਕਿਹਾ ਕਿ ਇਹ ਉਸ ਦਾ ਸੁਪਨਾ ਸੀ ਜੋ ਕਰੀਅਰ ਦੌਰਾਨ ਪੂਰਾ ਹੋਇਆ। ਵਾਟਸਨ ਨੇ ਯੁਵਾ ਖਿਡਾਰੀਆਂ ਦੀ ਵੀ ਤਾਰੀਫ ਕੀਤੀ ਅਤੇ ਕਿਹਾ ਕਿ ਕ੍ਰਿਕਟ ਖਿਡਾਰੀਆਂ ਦੀ ਨਵੀਂ ਪੀੜ੍ਹੀ ਮੇਰੀ ਜਗ੍ਹਾ ਲੈਣ ਲਈ ਤਿਆਰ ਹੈ ਅਤੇ ਮੈਂ ਉਮੀਦ ਕਰਦਾ ਹਾਂ ਕਿ ਅਗਲੀ ਜਨਰੇਸ਼ਨ ਦੇਸ਼ ਲਈ ਚੰਗੀ ਖੇਡ ਵਿਖਾਏਗੀ। ਵਾਟਸਨ ਆਸਟ੍ਰੇਲੀਆ ਲਈ ਬਿਹਤਰੀਨ ਆਲਰਾਊਂਡਰ ਬਣ ਕੇ ਉੱਭਰੇ, ਪਰ ਇਹ ਖਿਡਾਰੀ ਵਨਡੇ ਅਤੇ T20 ਮੈਚਾਂ 'ਚ ਜਿਸ ਤਰੀਕੇ ਨਾਲ ਖੇਡ ਵਿਖਾਉਣ 'ਚ ਕਾਮਯਾਬ ਹੋਇਆ, ਵੈਸੀ ਖੇਡ ਵਾਟਸਨ ਨੇ ਟੈਸਟ ਕ੍ਰਿਕਟ 'ਚ ਨਹੀਂ ਵਿਖਾਈ। ਟੈਸਟ ਮੈਚਾਂ 'ਚ ਵਾਟਸਨ ਦਾ ਪ੍ਰਦਰਸ਼ਨ ਰਲਿਆ ਮਿਲਿਆ ਰਿਹਾ। ਵਾਟਸਨ ਨੇ ਬੱਲੇ ਅਤੇ ਗੇਂਦ ਦੋਨਾਂ ਨਾਲ ਠੀਕ-ਠਾਕ ਪ੍ਰਦਰਸ਼ਨ ਕੀਤਾ ਅਤੇ ਬਹੁਤ ਘੱਟ ਮੌਕਿਆਂ ਤੇ ਆਸਟ੍ਰੇਲੀਆ ਦੀ ਜਿੱਤ ਦੇ ਹੀਰੋ ਬਣੇ। ਵਾਟਸਨ ਨੇ ਆਸਟ੍ਰੇਲੀਆ ਲਈ ਖੇਡੇ 59 ਟੈਸਟ ਮੈਚਾਂ 'ਚ 7331 ਦੌੜਾਂ ਬਣਾਈਆਂ। ਵਾਟਸਨ ਦੀ ਬੱਲੇਬਾਜ਼ੀ ਔਸਤ 35.19 ਦੀ ਸੀ। ਵਾਟਸਨ ਨੇ ਬੱਲੇਬਾਜ਼ੀ ਕਰਦਿਆਂ 4 ਸੈਂਕੜੇ ਤੇ 24 ਅਰਧ ਸੈਂਕੜੇ ਠੋਕੇ, ਜਿਸ 'ਚ ਉਸ ਦਾ ਹਾਈਐਸਟ ਸਕੋਰ ਸੀ 176 ਰਨ। ਗੇਂਦਬਾਜ਼ੀ ਕਰਦਿਆਂ ਵਾਟਸਨ ਨੇ 33.68 ਦੀ ਔਸਤ ਨਾਲ 75 ਵਿਕਟ ਹਾਸਲ ਕੀਤੇ। ਹੁਣ ਉਮੀਦ ਇਹੀ ਹੈ ਕਿ ਵਾਟਸਨ ਆਪਣੀ ਇੰਜਰੀ ਤੋਂ ਜਦ ਮੈਦਾਨ ਤੇ ਵਾਪਸੀ ਕਰਨ ਤਾਂ ਵਨਡੇ ਅਤੇ T20 ਮੈਚਾਂ 'ਚ ਆਪਣੇ ਫੈਨਸ ਦਾ ਖੂਬ ਮਨੋਰੰਜਨ ਕਰਨ।